ਖੜੀ ਕਣਕ ਨੂੰ ਅੱਗ ਲੱਗ ਗਈ ਆ ਤੇ ਟਰੈਕਟਰ ਵੀ ਜਿਹੜਾ ਸੜ ਕੇ ਸਵਾਹ ਹੋ ਗਿਆ। ਨਜ਼ਰ ਮਾਰ ਲਓ ਕਿ ਛੇ ਮਹੀਨਿਆਂ ਦੀ ਮਿਹਨਤ ਜਿਹੜੀ ਕਿਸਾਨ ਦੀ ਕਣਕ ਦੀ ਕੀਤੀ ਹੁੰਦੀ ਆ ਤੇ ਉਹ ਜਦੋਂ ਅ, ਫਲ ਲੈਣ ਦੀ ਵਾਰੀ ਆਉਂਦੀ ਆ ਤਾਂ ਇਹੋ ਜਿਹਾ ਅ, ਮੈਂ ਕਹਿੰਦਾ ਵੀ ਕੁਦਰਤ ਉਹਨਾਂ ਦੇ ਨਾਲ ਖੇਡ ਖੇਡਦੀ ਆ ਕਿ ਕਿਸਾਨ ਦਾ ਸਭ ਕੁਝ ਸੜ ਕੇ ਸਵਾਹ ਹੋ ਜਾਂਦਾ। ਜਿਹੜਾ ਟਰੈਕਟਰ ਉਹ ਵੀ ਜਿਹੜਾ ਅ, ਸੜ ਕੇ ਸਵਾਹ ਹੋ ਗਿਆ ਔਰ ਕਾਰਨ ਪਤਾ ਕਰਾਂਗੇ ਅੱਗ ਲੱਗੀ ਕਿਉਂ ਆ। ਔਰ ਚਾਰ ਕਿੱਲੇ ਦੇ ਆਸ-ਪਾਸ ਦੱਸ ਰਹੇ ਨੇ ਜਿਹੜੀ ਆ ਕਣਕ ਉਹ ਸੜ ਗਈ ਆ। ਬਾਈ ਜੀ, ਇਹ ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਇਹ ਦੂਜਾ ਕਿਵੇਂ ਅੱਗ ਦਾ ਲੱਗਿਆ ਕੁਝ ਪਤਾ ਜੀ?
ਟਰੈਕਟਰ ਤੋਂ ਲੱਗੀ ਹੈ ਅੱਗ।
ਟਰੈਕਟਰ ਤੋਂ?
ਹਾਂਜੀ।
ਇਸੇ ਤੋਂ ਹੀ ਜੀ?
ਇਸੇ ਤੋਂ, ਟਰੈਕਟਰ ਤੋਂ ਲੱਗੀ।
ਤੇ ਕੀ ਮਤਲਬ ਕਿਵੇਂ ਉਹ ਕੁਝ ਬੈਟਰੀ ਤੋਂ ਕਿਵੇਂ?
ਆ ਕੋਈ ਇੱਥੋਂ ਸਪਾਰਕ ਹੀ ਹੋਇਆ ਜੀ ਕੁਛ।
ਅੱਛਾ।
ਵੈਸੇ ਯਾਰ ਨਵਾਂ ਕਰਾਇਆ ਸੀ ਸਾਰਾ ਕੰਮ, ਰੁਪਈਆ ਦਸ ਹਜ਼ਾਰ ਲਾਇਆ ਸੀ ਟਰੈਕਟਰ ਤੇ।
ਹਾਂ।
ਆਵੇ ਟਰਮੀਨੇਟਰ ਟਰਮੀਨੇਟਰ ਸਾਰੇ ਨਵੇਂ ਪਾਏ, ਬੈਟਰੀ ਵੀ ਨਵੀਂ ਸੀ। ਕੋਈ ਜੋੜ ਜਾੜ ਸ਼ਾਇਦ ਕੋਈ ਨੰਗਾ ਰਹਿ ਗਿਆ, ਉੱਥੋਂ ਲੱਗੀ ਅੱਗ।
ਅੱਛਾ। ਅੱਛਾ। ਤੇ ਬਾਈ ਜੀ, ਤੁਸੀਂ ਇਕੱਲੇ ਹੀ ਸੀ ਇੱਥੇ ਜਦੋਂ ਕਰ ਰਹੇ?
ਹਾਂ ਬਾਈ, ਮੈਂ ਇਕੱਲਾ ਹੀ, ਮੈਂ ਦਾਣੇ ਪਾਉਣ ਲੱਗਾ ਸੀ ਮਸ਼ੀਨ ਤੋਂ ਤੇ ਮੈਂ ਟਰੈਕਟਰ ਠਾਲ ਕੇ ਵਿੱਚੋਂ ਅ, ਟ- ਦਾਤੀਆਂ ਤੂਤੀਆਂ ਪਈਆਂ ਵਿੱਚ ਟਰਾਲੀ ਦੇ, ਮੈਂ ਚੁੱਕਣ ਗਿਆ ਤੇ ਉਹਨੇ ਨੂੰ ਅੱਗ ਲੱਗ ਗਈ।
ਹਾਂ। ਹਾਂ। ਕਿੰਨੀ ਕਿੰਨੀ ਸੜੀ ਹੈ ਜੀ?
ਚਾਰ ਏਕੜ ਸੜ ਗਈ ਜੀ।
ਚਾਰ। ਤੇ ਕਿੰਨੀ ਸੀ ਟੋਟਲ ਤੁਹਾਡੇ ਕੋਲ ਇੱਥੇ?
ਟੋਟਲ ਸਾਡੇ ਕੋਲ ਹੈਗੀ ਹੈ ਇੱਥੇ ਇਹ ਮਤਲਬ ਸਾਡੇ ਆਪਦਾ ਸਾਡਾ ਇਹਦੇ ਵਿੱਚੋਂ ਸਵਾ ਕਿੱਲਾ ਥਾਂ ਸੜਿਆ, ਤਿੰਨ ਕਿੱਲੇ ਥਾਂ ਬਾਕੀ ਸਾਰੇ ਦੂਜੇ ਕਿਸਮ ਜ਼ਿਮੀਂਦਾਰਾਂ ਸੜ ਗਿਆ।
ਹੂੰ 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 ਤੇ ਬਾਈ ਜੀ, ਇਹ ਅ, ਸਮਾਂ ਹੁੰਦਾ ਅੱਜ ਦਾ ਜਦੋਂ ਆਹ ਦਿਨ ਹੁੰਦੇ ਆ ਵੀ ਜਦੋਂ ਛੇ ਮਹੀਨਿਆਂ ਦੀ ਮਿਹਨਤ ਨੂੰ ਫਲ ਲੱਗਣਾ ਹੁੰਦਾ ਤੇ ਉਹ ਫਲ ਅ, ਆਪਾਂ ਵੇਚ ਕੇ ਆਪਣਾ ਤੇ ਉਸ ਤੋਂ ਬਾਅਦ ਆਪਣੇ ਬੱਚਿਆਂ ਦਾ ਢਿੱਡ ਪਾਲਣਾ ਹੁੰਦਾ, ਪਰ ਤੁਹਾਡਾ ਤਾਂ ਪੁਰਾਣਾ ਵੀ ਵਹੀਕਲ ਸੜ ਗਿਆ ਜੀ।
ਸਾਡੇ ਕੋਲ ਪੰਜ ਕਿੱਲੇ ਥਾਂ ਇੱਥੇ ਜੀ। ਹਾਂਜੀ ਹਾਂਜੀ, ਕੋਈ ਨਹੀਂ ਜੀ, ਉਹਦੇ ਭਾਣੇ ਵਿੱਚ ਹੀ ਹੈ ਸਭ ਕੁਝ, ਜੋ ਉਹਨੇ ਕਰਤਾ ਬਹੁਤ ਵਧੀਆ।
ਹੂੰ ਦੁੱਖ ਤਾਂ ਹੁੰਦਾ ਹੈ?
ਨਹੀਂ
ਸਾਨੂੰ ਤਾਂ ਹੁੰਦਾ ਪਿਆ, ਤੁਹਾਨੂੰ ਨਹੀਂ ਹੁੰਦਾ?
ਹੂੰ।
ਇਹ ਭਾਣਾ ਰੱਬ ਦਾ, ਭਾਣਾ ਰੱਬ ਦਾ।
ਦੁੱਖ ਤਾਂ ਹੁਣ ਜੀ ਨਹੀਂ ਭਾਣਾ ਹੁੰਦਾ। ਹੂੰ।
ਹੂੰ ਪਰ ਫਿਰ ਵੀ ਮਿਹਨਤ ਕੀਤੀ ਹੁੰਦੀ, ਦੁੱਖ ਤਾਂ ਹੋ ਹੀ ਜਾਂਦਾ।
ਦੇਖੋ ਜੀ, ਮੈਂ ਮ- ਮਿਹਨਤ ਵੀ ਤਾਂ ਉਹ ਕਰਾਉਂਦਾ ਤੇ ਅਸੀਂ ਕਰਦੇ ਹਾਂ, ਹਨਾ।
ਹੂੰ ਹੂੰ ਹੌਸਲਾ ਬੜਾ ਵੱਡਾ ਹੈ।
ਤੇ।